ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ Punjab ਇਸ ਵੇਲੇ ਦੀਆਂ ਚੋਣਵੀਆਂ ਅਤੇ ਖਾਸ-ਖਾਸ ਸੁਰਖੀਆਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਅਗਲੇ ਦਿਨ ਕਰ ਸਕਦੇ ਨੇ Sukhpal Singh Khaira ਆਪਣੀ ਨਵੀਂ ਪਾਰਟੀ ਦਾ ਐਲਾਨ। Sukhpal Singh Khaira ਲੜ ਸਕਦੇ ਨੇ ਬਠਿੰਡਾ ਤੋਂ ਲੋਕ ਸਭਾ ਦੀ ਚੋਣ, ਬੀਬੀ ਹਰਸਿਮਰਤ ਕੌਰ Badal ਖਿਲਾਫ ਉਤਰ ਸਕਦੇ ਨੇ ਮੈਦਾਨ ਵਿੱਚ। ਵਰਕਰਾਂ ਦੀ ਮੰਗ ਤੇ ਕਰ ਸਕਦੇ ਨੇ Sukhpal Singh Khaira ਵੱਡਾ ਫੈਸਲਾ। Sukhpal Khaira ਤੋਂ ਇਲਾਵਾ ਡੈਮੋਕ੍ਰੈਟਿਕ ਅਲਾਇੰਸ ਦੇ ਸਾਥੀ ਸਿਮਰਜੀਤ Singh Bains ਵੀ ਲੜ ਸਕਦੇ ਨੇ ਸਨਅਤੀ ਕੇਂਦਰ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ। ਡਾਕਟਰ ਧਰਮਵੀਰ ਗਾਂਧੀ ਦਾ ਵੀ ਪਟਿਆਲੇ ਤੋਂ ਚੋਣ ਲੜਨਾ ਮੰਨਿਆ ਜਾ ਰਿਹਾ ਤੈਅ। ਆਮ ਆਦਮੀ ਪਾਰਟੀ ਡਾਕਟਰ ਧਰਮਵੀਰ ਗਾਂਧੀ ਅਤੇ Sukhpal Khaira ਸਣੇ ਲਗਭਗ Punjab ਦੀਆਂ ਸਾਰੀਆਂ ਸੀਟਾਂ ਤੇ ਉਤਾਰੇ ਜਾ ਸਕਦੇ ਨੇ ਉਮੀਦਵਾਰ। ਸਾਬਕਾ ਕੈਬਨਿਟ ਮੰਤਰੀ ਅਤੇ ਅਕਾਲੀ ਦਲ ਦੇ ਬੁਲਾਰੇ ਦਲਜੀਤ Singh ਚੀਮਾ ਤੋਂ ਕੋਟਕਪੂਰਾ ਬਹਿਬਲ ਗੋਲੀਕਾਂਡ ਨੂੰ ਲੈ ਕੇ ਐਸਆਈਟੀ ਨੇ ਫਰੀਦਕੋਟ ਵਿੱਚ ਕੀਤੀ ਪੁੱਛਗਿੱਛ। ਡੇਢ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਚੀਮਾ ਨੇ ਲਾਏ ਕਾਂਗਰਸ ਤੇ ਵੱਡੇ ਇਲਜ਼ਾਮ, ਕਿਹਾ ਕਾਂਗਰਸ ਕਰ ਰਹੀ ਹੈ ਅਕਾਲੀ ਦਲ ਨੂੰ ਬਦਨਾਮ। ਨਰਿੰਦਰ ਮੋਦੀ ਦੀ ਰੈਲੀ ਤੋਂ ਪਹਿਲਾਂ ਸ਼ਵੇਤ ਮਲਿਕ ਨੇ ਲਾਏ ਕਾਂਗਰਸ ਤੇ ਵੱਡੇ ਇਲਜ਼ਾਮ, ਕਿਹਾ ਕਾਂਗਰਸ ਸਰਕਾਰ ਦਵੇ ਆਪਣੇ ਦੋ ਸਾਲ ਦਾ ਰਿਪੋਰਟ ਕਾਰਡ। ਮੋਦੀ ਦੇ Punjab ਬਾਰੇ ਰਿਪੋਰਟ ਕਾਰਡ ਤੇ ਚੁੱਪ ਰਹੇ ਸ਼ਵੇਤ ਮਲਿਕ। ਮਲਿਕ ਦਾ ਦਾਅਵਾ ਕਾਂਗਰਸ ਆਪਣੇ ਵਾਅਦਿਆਂ ਤੋਂ ਮੁੱਕਰੀ। ਸੁਨੀਲ ਜਾਖੜ ਨੇ ਅੰਮ੍ਰਿਤਸਰ ਵਿੱਚ ਕੀਤੀ ਪ੍ਰੈਸ ਕਾਨਫਰੰਸ, ਭਾਰਤੀ ਜਨਤਾ ਪਾਰਟੀ ਤੇ ਲਾਇਆ ਫਿਲਮ ਐਕਸੀਡੈਂਟਲ ਪ੍ਰਧਾਨ ਮੰਤਰੀ ਨਾਲ ਮਨਮੋਹਨ Singh ਦੀ ਛਵੀ ਖਰਾਬ ਕਰਨ ਦਾ ਇਲਜ਼ਾਮ। ਸੁਨੀਲ ਜਾਖੜ ਨੇ ਕਿਹਾ ਡਾਕਟਰ ਮਨਮੋਹਨ Singh ਨੇ ਫਖਰੇ ਕੌਮ। ਉਹਨਾਂ ਕਿਹਾ ਭਾਜਪਾ ਤੇ ਆਰਐਸਐਸ ਵਿਗਾੜ ਰਹੀ ਹੈ ਡਾਕਟਰ ਮਨਮੋਹਨ Singh ਦਾ ਅਕਸ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Sukhpal Singh Khaira ਦੀ ਨਵੀਂ ਪਾਰਟੀ ਦੀ। Sukhpal Singh Khaira ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਅਗਲੇ ਦਿਨ ਆਪਣੀ ਨਵੀਂ ਪਾਰਟੀ ਦਾ ਐਲਾਨ ਕਰ ਸਕਦੇ ਨੇ। ਅਤੀ ਭਰੋਸੇਯੋਗ ਸੂਤਰਾਂ ਦੇ ਹਵਾਲੇ ਦੇ ਨਾਲ ਜਾਣਕਾਰੀ ਮਿਲੀ ਹੈ ਕਿ ਚਾਰ ਜਨਵਰੀ ਨੂੰ Sukhpal Khaira ਆਪਣੀ ਨਵੀਂ ਰਾਜਨੀਤਿਕ ਪਾਰਟੀ ਦਾ ਐਲਾਨ ਕਰ ਸਕਦੇ ਨੇ ਔਰ ਇਹ ਵੀ ਪਤਾ ਲੱਗਿਆ ਕਿ ਉਸੇ ਦਿਨ Sukhpal Khaira ਇਹ ਐਲਾਨ ਵੀ ਕਰ ਸਕਦੇ ਨੇ ਕਿ Sukhpal Singh Khaira ਬਠਿੰਡਾ ਲੋਕ ਸਭਾ ਹਲਕਾ ਤੋਂ ਚੋਣ ਲੜਨਗੇ।
ਕਾਬਲੇ ਜ਼ਿਕਰ ਹੈ, Sukhpal Singh Khaira ਉੱਪਰ ਵੱਡਾ ਦਬਾਅ ਬਣ ਰਿਹਾ ਹੈ। ਬਠਿੰਡਾ ਹਲਕੇ ਦੇ ਲੋਕ ਚਾਹੁੰਦੇ ਨੇ ਕਿ Sukhpal Singh Khaira ਬੀਬੀ ਹਰਸਿਮਰਤ ਕੌਰ Badal ਦੇ ਖਿਲਾਫ ਮੈਦਾਨ ਵਿੱਚ ਉਤਰਨ ਔਰ ਮੰਨਿਆ ਜਾ ਰਿਹਾ ਹੈ ਕਿ Sukhpal Singh Khaira ਦੇ ਸਾਥੀ ਵਿਧਾਇਕ ਵੀ ਚਾਹੁੰਦੇ ਨੇ ਕਿ Sukhpal Singh Khaira ਜੇ ਬੀਬੀ ਹਰਸਿਮਰਤ ਕੌਰ Badal ਦੇ ਖਿਲਾਫ ਮੈਦਾਨ ਵਿੱਚ ਉਤਰਦੇ ਨੇ ਤਾਂ ਬਠਿੰਡਾ ਹਲਕਾ ਵਿੱਚ ਵੱਡੀ ਜਿੱਤ ਹਾਸਲ ਕੀਤੀ ਜਾ ਸਕਦੀ ਹੈ, ਕਿਉਂਕਿ ਬਠਿੰਡਾ ਦੇ ਵਿੱਚ ਮੌਜੂਦਾ ਕੈਬਨਿਟ ਮੰਤਰੀ ਮਨਪ੍ਰੀਤ Singh Badal ਦੀ ਹਾਲਤ ਬਹੁਤ ਹੀ ਜ਼ਿਆਦਾ ਚੰਗੀ ਨਹੀਂ ਹੈ। ਮਨਪ੍ਰੀਤ Badal ਸਥਾਨਕ ਲੋਕਾਂ ਨਾਲ ਕੀਤੇ ਆਪਣੇ ਵਾਅਦੇ ਉਸ ਪੱਧਰ ਤੇ ਪੂਰੇ ਨਹੀਂ ਕਰ ਸਕੇ ਜਿਸ ਪੱਧਰ ਤੇ ਉਹਨਾਂ ਤੋਂ ਆਸ ਕੀਤੀ ਜਾ ਰਹੀ ਸੀ। ਦੂਜੇ ਪਾਸੇ Parkash Singh ਬਾਦਲਾਂ ਦੇ ਨਾਲ ਬਰਗਾੜੀ ਦੀ ਘਟਨਾ ਕਰਕੇ ਆਮ ਲੋਕਾਂ ਦੇ ਵਿੱਚ ਨਾਰਾਜ਼ਗੀ ਬਰਕਰਾਰ ਹੈ। ਅਜਿਹੇ ਵਿੱਚ Sukhpal Singh Khaira ਉੱਥੋਂ ਵੱਡੇ ਉਮੀਦਵਾਰ ਬਣ ਸਕਦੇ ਨੇ। ਕਾਬਲੇ ਜ਼ਿਕਰ ਹੈ, ਪਿਛਲੀ ਵਾਰੀ ਵੀ ਇੱਕ Punjabi ਗਾਇਕ ਅਤੇ ਐਕਟਰ ਨੇ ਬਠਿੰਡਾ ਤੋਂ ਚੋਣ ਲੜੀ ਸੀ ਅਤੇ ਉਹਨਾਂ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪ੍ਰਾਪਤ ਹੋਈਆਂ ਸਨ, ਪਰ ਹੁਣ ਆਪ ਦੇ ਜ਼ਿਆਦਾਤਰ ਵਲੰਟੀਅਰ ਬਠਿੰਡਾ ਹਲਕੇ ਦੇ ਵਿੱਚ Sukhpal Khaira ਦੀ ਮੰਗ ਕਰ ਰਹੇ ਨੇ। ਅਜਿਹੇ ਵਿੱਚ Sukhpal Singh Khaira ਵੀ ਲਗਭਗ ਬਠਿੰਡਾ ਹਲਕੇ ਵਿੱਚ ਚੋਣ ਲੜਨ ਦਾ ਮਨ ਬਣਾ ਚੁੱਕੇ ਨੇ, ਸਿਰਫ ਐਲਾਨ ਬਾਕੀ ਹੈ। ਉਧਰ ਦੂਜੇ ਪਾਸੇ ਅਜਿਹੀਆਂ ਖਬਰਾਂ ਵੀ ਗਰਮ ਨੇ ਕਿ Sukhpal Khaira ਦੇ ਬਠਿੰਡਾ ਤੋਂ ਲੋਕ ਸਭਾ ਸੀਟ ਲੜਨ ਦੇ ਐਲਾਨ ਦੇ ਨਾਲ-ਨਾਲ ਸਿਮਰਜੀਤ Singh Bains ਲੁਧਿਆਣਾ ਤੋਂ ਚੋਣ ਲੜਨ ਦਾ ਐਲਾਨ ਕਰ ਸਕਦੇ ਨੇ ਅਤੇ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ ਚੋਣ ਲੜਨ ਦਾ ਐਲਾਨ ਕਰ ਸਕਦੇ ਨੇ। ਅਸਲ ਦੇ ਵਿੱਚ Sukhpal Singh Khaira, ਡਾਕਟਰ ਧਰਮਵੀਰ ਗਾਂਧੀ ਅਤੇ ਸਿਮਰਜੀਤ Bains ਇੱਕ ਗੱਠਜੋੜ ਬਣਾ ਕੇ Punjab ਦੇ ਵਿੱਚ ਚੋਣਾਂ ਲੜਨਗੇ ਅਤੇ ਉਹ ਆਪਣਾ ਡੈਮੋਕ੍ਰੈਟਿਕ ਅਲਾਇੰਸ ਬਣਾ ਚੁੱਕੇ ਨੇ। Sukhpal Singh Khaira ਕੁੱਲ ਤਿੰਨ ਸੀਟਾਂ ਤੋਂ ਵਿਧਾਨ ਸਭਾ ਦੀਆਂ ਚੋਣਾਂ ਲੜ ਸਕਦੇ ਨੇ, ਜਦਕਿ ਆਮ ਆਦਮੀ ਪਾਰਟੀ ਸ਼ੁਰੂਆਤੀ ਤੌਰ ਤੇ ਤਿੰਨ ਹਲਕਿਆਂ ਵਿੱਚ ਆਪਣੇ ਉਮੀਦਵਾਰ ਉਤਾਰ ਸਕਦੀ ਹੈ, ਜਦਕਿ ਡਾਕਟਰ ਧਰਮਵੀਰ ਗਾਂਧੀ ਦਾ ਫਰੰਟ ਵੀ ਸਿੱਧੇ ਤੌਰ ਤੇ ਪਟਿਆਲਾ ਤੋਂ ਚੋਣ ਲੜ ਸਕਦਾ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਸਿਮਰਜੀਤ Singh Bains ਵੱਲੋਂ ਲੁਧਿਆਣਾ ਤੋਂ ਇਲਾਵਾ ਫਰੀਦਕੋਟ ਜਾਂ ਫਿਰੋਜ਼ਪੁਰ ਵਿੱਚ ਵੀ ਆਪਣੇ ਉਮੀਦਵਾਰ ਨੂੰ ਉਤਾਰਿਆ ਜਾ ਸਕਦਾ ਹੈ। ਇਹ ਰਾਜਨੀਤਿਕ ਕਿਆਸ ਬਹੁਤ ਜਲਦ ਸੱਚ ਸਾਬਤ ਹੋ ਸਕਦੇ ਨੇ। ਉਧਰ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਦੀ ਰੈਲੀ ਨੂੰ ਲੈ ਕੇ ਖਾਸੀ ਉਤਸ਼ਾਹਿਤ ਹੈ ਅਤੇ ਸ਼ਵੇਤ ਮਲਿਕ ਜ਼ਿਲ੍ਹਾ ਦਰ ਜ਼ਿਲ੍ਹਾ ਬੈਠਕਾਂ ਅਤੇ ਮੀਟਿੰਗਾਂ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਨੇ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਦਾ ਨੀਂਹ ਪੱਥਰ ਰੱਖਿਆ। ਸ਼ਵੇਤ ਮਲਿਕ ਸਾਹਿਬ ਇਮਰਾਨ ਖਾਨ ਦਾ ਜ਼ਿਕਰ ਘੱਟ ਕਰ ਰਹੇ ਨੇ, ਪਰ ਦੂਜੇ ਪਾਸੇ ਉਹ ਇਹ ਕਹਿ ਰਹੇ ਨੇ ਕਿ Punjab ਦੀ ਸਰਕਾਰ ਫੇਲ ਹੋ ਗਈ ਹੈ, ਪਿਛਲੇ ਦੋ ਸਾਲਾਂ ਦਾ ਕਾਂਗਰਸ ਆਪਣਾ ਰਿਪੋਰਟ ਕਾਰਡ ਦੇਵੇ। ਹਾਲਾਂਕਿ ਸ਼ਵੇਤ ਮਲਿਕ Punjab ਬਾਰੇ ਨਰਿੰਦਰ ਮੋਦੀ ਦਾ ਰਿਪੋਰਟ ਕਾਰਡ ਕਿਤੇ ਵੀ ਸਾਰਵਜਨਿਕ ਨਹੀਂ ਕਰ ਰਹੇ ਨੇ, ਸਿਵਾਏ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਨੀਂਹ ਪੱਥਰ ਤੋਂ। ਔਰ ਸ਼ਵੇਤ ਮਲਿਕ ਕਹਿ ਰਹੇ ਨੇ ਕਿ ਮੋਦੀ ਸਰਕਾਰ ਸਿੱਖਾਂ ਦੀ ਹਮਾਇਤੀ ਹੈ।
ਕਿ ਸਾਡੇ ਜੋ ਸਭ ਤੋਂ ਦੇਸ਼ ਦੁਨੀਆ ਦੇ ਲੋਕਪ੍ਰਿਯ ਨੇਤਾ ਨੇ, ਸਾਰੇ ਭਾਰਤ ਦੇ ਹਿਰਦੇ ਹਿਰਦੇ ਸਮਰਾਟ ਨੇ, ਸਾਡੇ ਹਰਮਨ ਪਿਆਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹ ਤਿੰਨ ਜਨਵਰੀ ਨੂੰ ਸਵੇਰੇ ਸਾਢੇ ਦਸ ਵਜੇ ਪੁੱਡਾ ਗਰਾਊਂਡ ਗੁਰਦਾਸਪੁਰ ਵਿੱਚ ਪਧਾਰ ਰਹੇ ਨੇ ਔਰ ਇੱਕ ਬਹੁਤ ਵਿਸ਼ਾਲ ਰੈਲੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਆਰਗੇਨਾਈਜ਼ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਵੀ ਸ਼ਾਮਲ ਹੋਣਗੇ। It's the this is the rally of the N D A ਕਿ ਜਿਹਦੇ ਵਿੱਚ ਪ੍ਰਧਾਨ ਮੰਤਰੀ ਜੀ ਸਾਰਿਆਂ ਨੂੰ ਸੰਬੋਧਿਤ ਕਰਨਗੇ ਔਰ ਰੈਲੀ ਦਾ ਨਾਂ ਰੱਖਿਆ ਪ੍ਰਧਾਨ ਮੰਤਰੀ ਧੰਨਵਾਦ ਰੈਲੀ, ਕਿਉਂਕਿ ਜੋ ਤੋਹਫੇ ਦਿੱਤੇ ਨੇ ਪ੍ਰਧਾਨ ਮੰਤਰੀ ਜੀ ਨੇ ਸਿੱਖ ਕੌਮ ਨੂੰ ਔਰ ਸਮੂਹ ਪੰਜਾਬੀਆਂ ਨੂੰ, ਅੱਜ ਉਹਦੇ ਲਈ ਧੰਨਵਾਦ ਦੀ Parkash ਹੈ ਕਿ ਪਹਿਲਾ ਤੇ ਜੋ ਪ੍ਰਧਾਨ ਮੰਤਰੀ ਜੀ ਨੇ ਸੱਤਰ ਸਾਲ ਪੁਰਾਣੀ ਆਸਥਾ ਦੀ ਮੰਗ ਸੀ, ਸਿੱਖ ਕੌਮ ਦੀ ਮੰਗ ਸੀ, ਸਮੂਹ ਪੰਜਾਬੀਆਂ ਦੀ ਮੰਗ ਸੀ ਕਿ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ, ਔਰ ਸੱਤਰ ਸਾਲ ਤੱਕ ਕਾਂਗਰਸ ਦੀ ਗੌਰਮੈਂਟਸ ਰਹੀਆਂ, ਇਹ ਮੰਗ ਜਿਹੜੀ ਹੈ ਇਹਦੇ ਤੇ ਕਿਸੇ ਨੇ ਵਿਚਾਰ ਨਹੀਂ ਕੀਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਘੋਸ਼ਣਾ ਕੀਤੀ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਆਗਮਨ ਦਿਹਾੜੇ ਦੇ ਉਪਲਕਸ਼ ਦੇ ਵਿੱਚ ਇਹ ਕੋਰੀਡੋਰ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਨਿਰਮਾਣ ਕਰਾਂਗੇ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਇਸ ਘੋਸ਼ਣਾ ਤੋਂ ਪ੍ਰੋਤਸਾਹਿਤ ਹੋ ਕੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਵੀ ਅਗਲੇ ਦਿਨ ਇਹ ਘੋਸ਼ਣਾ ਕੀਤੀ ਕਿ ਆਪਣੇ ਏਰੀਆ ਪਾਕਿਸਤਾਨ ਦੇ ਵਿੱਚ ਉਹ ਵੀ ਕੋਰੀਡੋਰ ਬਣਾਉਣਗੇ। ਸੋ ਮੈਂ ਸਮਝਣਾ ਕਿ ਇਹਦੇ ਲਈ ਪ੍ਰਧਾਨ ਮੰਤਰੀ ਜੀ ਦਾ ਸਭ ਨੂੰ ਧੰਨਵਾਦ ਕਰਨਾ ਚਾਹੀਦਾ।
ਉਧਰ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਅਤੇ Punjab ਦੇ ਵਿਰੋਧੀ ਧਿਰ ਦੇ ਸਾਬਕਾ ਆਗੂ ਐਚ ਐਸ ਫੂਲਕਾ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਰਖਵਾ ਦਿੱਤੇ ਨੇ। ਉਹਨਾਂ ਉੱਨੀ ਸੌ ਚੁਰਾਸੀ ਸੰਬੰਧੀ ਕੇਸ ਜਿੱਤਣ ਤੇ ਸ਼ੁਕਰਾਨਾ ਪ੍ਰਗਟ ਕੀਤਾ ਹੈ। ਐਚ ਐਸ ਫੂਲਕਾ ਸੀਨੀਅਰ ਵਕੀਲ ਨੇ ਅਤੇ ਆਮ ਆਦਮੀ ਪਾਰਟੀ ਦੇ ਆਗੂ ਵੀ ਨੇ ਅਤੇ ਉਹਨਾਂ ਉੱਨੀ ਸੌ ਚੁਰਾਸੀ ਦੇ ਕੇਸਾਂ ਦੇ ਉੱਤੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਗੁਜ਼ਾਰਿਆ। ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਦਿਵਾਉਣ ਤੋਂ ਬਾਅਦ ਹਰ ਪਾਸੇ ਐਚ ਐਸ ਫੂਲਕਾ ਨੂੰ ਵੱਡਾ ਸਤਿਕਾਰ ਮਿਲ ਰਿਹਾ ਹੈ। ਹਾਲਾਂਕਿ ਛੱਬੀ ਦਸੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਐਚ ਐਸ ਫੂਲਕਾ ਅਤੇ ਹੋਰ ਵਕੀਲ ਸਾਹਿਬਾਨਾਂ ਦਾ ਸਨਮਾਨ ਕੀਤਾ ਜਾਣਾ ਸੀ, ਪਰ ਕਿਤੇ ਨਾ ਕਿਤੇ ਰਾਜਨੀਤੀ ਫੇਰ ਹਾਵੀ ਹੋਈ ਅਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਨਮਾਨ ਫਿਲਹਾਲ ਟਾਲ ਦਿੱਤਾ ਗਿਆ। ਮੰਨਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਕਾਈ ਨਹੀਂ ਚਾਹੁੰਦੀ ਕਿ ਚੁਰਾਸੀ ਦੇ ਕਤਲੇਆਮ ਮਾਮਲੇ ਤੇ ਕਿਸੇ ਵੀ ਧਿਰ ਨੂੰ ਜ਼ਿਆਦਾ ਸਿਆਸੀ ਲਾਹਾ ਮਿਲੇ।
ਗੁਰੂ ਦੇ ਸ਼ੁਕਰਾਨੇ ਲਈ ਅਖੰਡ ਪਾਠ ਸਾਹਿਬ ਆਰੰਭ ਕਰਾਇਆ। ਕੱਲ੍ਹ ਆਰੰਭ ਹੋਇਆ ਤੇ ਕੱਲ੍ਹ ਨੂੰ ਸਮਾਪਤੀ ਆ। ਬਹੁਤ ਬਹੁਤ ਗੁਰੂ ਦੀ ਮਿਹਰ ਹੈ, ਸ਼ੁਕਰਾਨਾ ਕਿ ਜੋ ਇਹਨਾਂ ਨੇ ਜਿੱਤ ਬਖਸ਼ੀ ਆ ਤੇ ਸੱਜਣ ਕੁਮਾਰ ਦੇ ਕੇਸ ਵਿੱਚ ਜੋ ਸਜ਼ਾ ਹੋਈ ਆ, ਉਸ ਲਈ ਗੁਰੂ ਦੇ ਸ਼ੁਕਰਾਨੇ ਵਜੋਂ ਇੱਥੇ ਆਏ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਡਾਕਟਰ ਦਲਜੀਤ Singh ਚੀਮਾ ਤੋਂ ਅੱਜ ਫਰੀਦਕੋਟ ਵਿਖੇ ਐਸਆਈਟੀ ਨੇ ਆਪਣੇ ਦਫ਼ਤਰ ਵਿੱਚ ਪੁੱਛਗਿੱਛ ਕੀਤੀ। ਕਾਬਲੇ ਜ਼ਿਕਰ ਹੈ, ਡਾਕਟਰ ਦਲਜੀਤ Singh ਚੀਮਾ ਤੋਂ ਲਗਭਗ ਸਵਾ ਡੇਢ ਘੰਟਾ ਪੁੱਛਗਿੱਛ ਕੀਤੀ ਗਈ ਹੈ ਅਤੇ ਇਸ ਦੌਰਾਨ ਐਸਆਈਟੀ ਨੇ ਵੱਡੀ ਗਿਣਤੀ ਵਿੱਚ ਸਵਾਲ ਦਲਜੀਤ Singh ਚੀਮਾ ਤੋਂ ਪੁੱਛੇ ਨੇ। ਇਹ ਵੀ ਕਿਸੇ ਤੋਂ ਲੁਕਿਆ ਨਹੀਂ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਜੀਤ Singh ਸੰਦੋਆ ਨੇ ਡਾਕਟਰ ਦਲਜੀਤ Singh ਚੀਮਾ ਤੇ ਕਈ ਗੰਭੀਰ ਇਲਜ਼ਾਮ ਲਾਏ ਸਨ ਅਤੇ ਐਸਆਈਟੀ ਕੋਲੇ ਵੀ ਉਹਨਾਂ ਖਿਲਾਫ ਆਪਣੇ ਬਿਆਨ ਦਰਜ ਕਰਾਏ ਸਨ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਜੀਤ Singh ਸੰਦੋਆ ਵੀ ਉਸੇ ਹਲਕੇ ਤੋਂ ਵਿਧਾਇਕ ਨੇ ਜਿਨ੍ਹਾਂ ਹਲਕਿਆਂ ਦੇ ਵਿੱਚ ਡਾਕਟਰ ਦਲਜੀਤ Singh ਚੀਮਾ ਸਰਗਰਮ ਨੇ, ਪਰ ਸੰਦੋਆ ਦੇ ਬਿਆਨਾਂ ਤੋਂ ਬਾਅਦ ਐਸਆਈਟੀ ਨੇ ਲੰਮਾ ਸਮਾਂ ਉਹਨਾਂ ਤੋਂ ਪੁੱਛਗਿੱਛ ਕੀਤੀ ਅਤੇ ਪੁੱਛਗਿੱਛ ਤੋਂ ਬਾਅਦ ਡਾਕਟਰ ਦਲਜੀਤ Singh ਚੀਮਾ ਨੇ ਕਾਂਗਰਸ ਤੇ ਵੱਡਾ ਇਲਜ਼ਾਮ ਲਾਇਆ। ਉਹਨਾਂ ਨੇ ਕਿਹਾ ਕਿ ਕਾਂਗਰਸ ਕੋਲੇ ਕੋਈ ਮੁੱਦਾ ਨਹੀਂ ਹੈ ਸਿਵਾਏ ਬਰਗਾੜੀ ਮਾਮਲਿਆਂ ਤੇ ਅਕਾਲੀਆਂ ਨੂੰ ਬਦਨਾਮ ਕਰਨ ਦਾ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਅਕਾਲੀ ਦਲ ਨੂੰ ਸਿਰਫ ਬਦਨਾਮ ਕਰ ਰਹੀ ਹੈ। ਚੁਰਾਸੀ ਦੇ ਕਤਲੇਆਮ ਮਾਮਲਿਆਂ ਤੇ ਅਕਾਲੀ ਦਲ ਦੇ ਸਟੈਂਡ ਤੇ ਫਿਲਹਾਲ ਉਹਨਾਂ ਨੇ ਕਿਹਾ ਕਿ ਕਾਂਗਰਸ ਸਿੱਖਾਂ ਤੇ ਅਤਿਆਚਾਰ ਕਰਨ ਵਾਲੀ ਪਾਰਟੀ ਦੇ ਰੂਪ ਵਿੱਚ ਸਾਹਮਣੇ ਆਈ ਹੈ।
ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਸ਼ੱਕ ਸ਼ੁਬਾ ਰਵੇ। ਇਨਵੈਸਟੀਗੇਸ਼ਨ ਜਿਹੜੀ ਐਸਆਈਟੀ ਨੂੰ ਜਿੰਨਾ ਜਿੰਨਾ ਚੀਜ਼ਾਂ ਦੀ ਅਸਾਈਨਡ ਹੈ, ਉਹ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲਦੀ ਰਹੇ। ਇਸ ਕਰਕੇ Badal ਸਾਹਿਬ ਨੇ ਵੀ ਪੂਰਾ ਸਹਿਯੋਗ ਐਸਆਈਟੀ ਨੂੰ ਦਿੱਤਾ ਸੀ, ਸਰਦਾਰ Sukhbir Singh Badal ਸਾਹਿਬ ਨੇ ਵੀ ਦਿੱਤਾ ਸੀ ਔਰ ਮੈਨੂੰ ਅੱਜ ਉਹਨਾਂ ਨੇ ਬੁਲਾਇਆ ਸੀ, ਜੋ ਉਹਨਾਂ ਨੂੰ ਇਨਫੋਰਮੇਸ਼ਨ ਚਾਹੀਦੀ ਸੀ ਉਹ ਅੱਜ ਉਹਨਾਂ ਦੇ ਨਾਲ ਜਿਹੜੀ ਹੈ ਸਾਂਝੀ ਕਰ ਦਿੱਤੀ।
ਸਰ, ਕਿਸ ਤਰ੍ਹਾਂ ਦੇ ਸਵਾਲ ਸੀਗੇ ਜਿਹੜੇ ਉਹਨਾਂ
ਕਿਉਂਕਿ ਮੈਂ ਉਹਨਾਂ ਦੀ ਇਨਵੈਸਟੀਗੇਸ਼ਨ ਤੇ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ, ਪਰ ਜਿਹੜੀ ਸਾਡੀ ਸਰਕਾਰ ਹੈ ਉਹਦੀ ਨੀਅਤ ਠੀਕ ਨਹੀਂ ਹੈ। ਜਿਸ ਤਰੀਕੇ ਸਰਕਾਰ ਕੰਮ ਕਰ ਰਹੀ ਹੈ, ਕਿਉਂਕਿ ਆਪਣੇ ਜਿਹੜੇ ਉਹਦੇ ਫੇਲਰਸ ਆ ਸਰਕਾਰ ਦੇ, ਆਪਣੀਆਂ ਜਿਹੜੀਆਂ ਨਾਕਾਮੀਆਂ ਹੈ ਸਰਕਾਰ ਦੀਆਂ, ਉਹਨਾਂ ਤੋਂ ਧਿਆਨ ਹਟਾਉਣ ਵਾਸਤੇ ਇਹੋ ਜਿਹੇ ਜਿਹੜੇ ਮੁੱਦੇ ਬਣਾਏ ਜਾ ਰਹੇ ਆ ਸੂਬੇ ਦੇ ਵਿੱਚ ਜਿਹਦੇ ਕੋਈ ਸਿਰ ਪੈਰ ਨਹੀਂ। ਹੁਣ ਜੇ ਸੱਜਣ ਕੁਮਾਰ ਨੂੰ ਦਿੱਲੀ ਦੇ ਵਿੱਚ ਸਜ਼ਾ ਹੋ ਗਈ, ਕਾਂਗਰਸ ਦੇ ਉੱਤੇ ਪੈਟਰਨ ਪੋਲੀਟੀਕਲ ਪੈਟਰਨੇਜ ਦਾ ਦੋਸ਼ ਲੱਗ ਗਿਆ, ਤੇ ਹੁਣ ਜਦੋਂ ਲੋਕਾਂ ਦੇ ਵਿੱਚ ਜਵਾਬ ਨਹੀਂ ਆ ਰਿਹਾ ਤੇ ਹੁਣ ਨਵੇਂ ਸਿਰੇ ਤੋਂ ਜਿਹੜੀ ਹੈ ਕਾਂਗਰਸ ਪਾਰਟੀ ਨੂੰ ਫੇਰ ਇਹ ਪਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਪੁਰਾਣਾ ਜਿਹੜਾ ਰਾਗ ਅਲਾਪ ਕੇ, ਬੇਅਦਬੀਆਂ ਦਾ, ਇਸ ਤਰ੍ਹਾਂ ਦੇ ਹੋਰ ਧਾਰਮਿਕ ਮੁੱਦੇ ਭੜਕਾ ਕੇ ਤੇ ਫਿਰ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਗੁੰਮਰਾਹ ਕੀਤਾ ਜਾਵੇ।
देखिए, जैसा कि आप सभी को पता है कि जो कोटकपूरा और बहबल कलां में फायरिंग हुई थी, उससे रिलेटेड जांच चल रही है और ये इन्वेस्टिगेशन चल रहा है। और इस इन्वेस्टिगेशन के सिलसिले में डॉक्टर दलजीत Singh चीमा साहब को यहाँ बुलाया गया था और उनसे पूछताछ की गई है। अब क्या पूछताछ की गई है, कंटेंट्स के बारे में मैं अभी इस स्टेज पर मतलब कोई चीज़ नहीं बता सकता हूँ, क्योंकि ये इन्वेस्टिगेशन का विषय है, ये सीक्रेट रहेगा क्योंकि ये रिपोर्ट हमें अदालत को देनी है। लेकिन मैं सिर्फ इतना कह सकता हूँ कि आज इनसे पूछताछ हुई है और इन्होंने कोऑपरेट किया है हमारी इन्वेस्टिगेशन में।
ਕਿ ਇਹਨਾਂ ਨੇ ਵੀ ਜਿਹੜੇ।
ਉਧਰ ਮੁੰਬਈ ਵਿੱਚ ਭਾਰਤੀ ਜਨਤਾ ਪਾਰਟੀ ਦੇ ਐਕਟਰ ਅਨੁਪਮ ਖੇਰ ਅਤੇ ਗੁਰਦਾਸਪੁਰ ਦੇ ਮੈਂਬਰ ਪਾਰਲੀਮੈਂਟ ਵਿਨੋਦ ਖੰਨਾ ਦੇ ਪੁੱਤਰ ਅਕਸ਼ੇ ਖੰਨਾ ਦੀ ਐਕਟਿੰਗ ਵਾਲੀ ਇੱਕ ਫਿਲਮ ਦਾ ਐਕਸੀਡੈਂਟਲ ਪ੍ਰਧਾਨ ਮੰਤਰੀ ਨੂੰ ਲੈ ਕੇ ਪੂਰੇ ਮੁਲਕ ਵਿੱਚ ਸਿਆਸਤ ਗਰਮਾ ਗਈ ਹੈ। ਅਸਲ ਦੇ ਵਿੱਚ ਇਹ ਫਿਲਮ ਨਿਰਪੱਖ ਭਾਵਨਾ ਨਾਲ ਬਣੀ ਹੋ ਸਕਦੀ ਹੈ, ਪਰ ਫਿਲਮ ਦੇ ਕਲਾਕਾਰ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਨੇ, ਜਿਸ ਕਰਕੇ ਬੀਜੇਪੀ ਵਾਲੇ ਕਾਂਗਰਸ ਤੇ ਇਸ ਫਿਲਮ ਦੇ ਬਹਾਨੇ ਸਿੱਧਾ ਹਮਲਾ ਵਿੰਨ੍ਹ ਰਹੇ ਨੇ, ਜਦਕਿ ਕਾਂਗਰਸ ਦੇ ਲੀਡਰਾਂ ਨੇ ਭਾਜਪਾ ਨੂੰ ਕਰੜੇ ਹੱਥੀ ਲੈ ਲਿਆ। ਸੁਨੀਲ ਜਾਖੜ ਨੇ ਕਿਹਾ ਕਿ ਫਿਲਮ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਏਗਾ। ਉਹਨਾਂ ਕਿਹਾ ਕਿ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ Singh ਫਖਰੇ ਕੌਮ ਨੇ, ਨਾ ਕਿ Parkash Singh Badal. ਉਹਨਾਂ ਕਿਹਾ ਕਿ ਭਾਜਪਾ ਅਤੇ ਆਰਐਸਐਸ ਸਾਬਕਾ ਪ੍ਰਧਾਨ ਮੰਤਰੀ ਦਾ ਅਕਸ ਵਿਗਾੜ ਰਹੇ ਨੇ। ਸੁਨੀਲ ਜਾਖੜ ਨੇ ਕਿਹਾ ਕਿ ਡਾਕਟਰ ਮਨਮੋਹਨ Singh ਕੁੱਲ ਦੁਨੀਆ ਵਿੱਚ ਇੱਜ਼ਤ ਦੇ ਕਾਬਲ ਨੇ ਅਤੇ ਦੁਨੀਆ ਭਰ ਦੀਆਂ ਸਰਕਾਰਾਂ ਡਾਕਟਰ ਮਨਮੋਹਨ Singh ਦੀ ਕਾਬਲੀਅਤ ਅਤੇ ਇਮਾਨਦਾਰੀ ਦਾ ਲੋਹਾ ਮੰਨਦੀਆਂ ਨੇ।
ਸਰਦਾਰ Parkash Singh ਜੀ Badal, ਸਾਡੇ ਮਾਨਯੋਗ ਫਾਰਮਰ ਚੀਫ ਮਿਨਿਸਟਰ ਸਾਹਿਬ ਤੋਂ ਮੈਂ ਇੱਕ ਗੱਲ ਸਪਸ਼ਟ ਕਰਨਾ ਚਾਹਾਂਗਾ ਵੀ ਉਹ ਇਸ ਗੱਲ ਦੇ ਉੱਤੇ ਆਪਣਾ ਸਪਸ਼ਟੀਕਰਨ ਦੇਣ, ਦੇਸ਼ ਨੂੰ ਸਪਸ਼ਟੀਕਰਨ ਦੇਣ, Punjab ਦੇ ਲੋਕਾਂ ਨੂੰ ਸਪਸ਼ਟੀਕਰਨ ਦੇਣ, ਸਾਨੂੰ ਸਪਸ਼ਟੀਕਰਨ ਇੱਥੇ ਦੇਣ, ਉਹ ਕਿੱਥੇ ਖੜੇ ਹੈ। ਜਿਹੜੇ ਲੋਕ ਅੱਜ ਡਾਕਟਰ ਮਨਮੋਹਨ Singh ਨੂੰ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਕਹਿਣ ਦੀ ਹਿਮਾਕਤ ਕਰਦੇ ਹੈ, ਉਹਨਾਂ ਨੂੰ ਮੈਂ ਕਹਿਣਾ ਚਾਹਨਾ, Doctor Manmohan Singh ji is the incredible prime minister. ਉਹਨਾਂ ਵਰਗਾ ਪ੍ਰਾਈਮ ਮਿਨਿਸਟਰ ਇਸ ਕਰਕੇ ਨਹੀਂ ਵੀ ਉਹ ਸਾਡੇ Punjab ਦੇ ਹੈ, ਇੱਕ ਸਾਡੇ Punjab ਦੀ ਆਨ ਬਾਨ ਤੇ ਸ਼ਾਨ ਹੈ, ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਉਹ ਇਕੱਲੇ ਇੱਕ Punjab ਦੇ ਨਹੀਂ, ਉਹ ਫਖਰੇ ਹਿੰਦ ਹੈ। ਉਹਨਾਂ ਦੇ ਉੱਤੇ ਇਕੱਲੇ ਹਿੰਦੁਸਤਾਨ ਨੂੰ ਨਹੀਂ, ਮੈਂ ਸਮਝਦਾ ਵੀ ਡਾਕਟਰ ਮਨਮੋਹਨ Singh ਜੀ ਨੂੰ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਸਾਰੇ ਵਰਲਡ ਦੇ ਅੰਦਰ, ਜਿਵੇਂ ਇੱਕ ਐਡਵਰਟਾਈਜ਼ਮੈਂਟ ਆਉਂਦੀ ਹੁੰਦੀ ਸੀ ਜਿਹਨੂੰ ਕਹਿੰਦੇ ਸੀ "ਹਮਾਰਾ ਲੋਹਾ ਦੁਨੀਆ ਮਾਨੇ", ਡਾਕਟਰ ਮਨਮੋਹਨ Singh ਦਾ ਲੋਹਾ ਸਾਰੇ ਮੰਨਦੇ ਸੀਗੇ। ਕੋਈ ਵੀ ਇਕਨੋਮੀ ਦੀ ਗੱਲ ਸੀਗੀ, ਹਰੇਕ ਜਿਹੜਾ ਹੈੱਡ ਆਫ the state ਸੀਗਾ, ਡਾਕਟਰ ਮਨਮੋਹਨ Singh ਜੀ ਨਾਲ ਰਾਏ ਕਰਦਾ ਸੀਗਾ। ਜਦੋਂ ਵਰਲਡ ਦੀ ਇਕਨੋਮੀ ਮੈਲਟ ਡਾਊਨ ਆਇਆ ਸੀਗਾ ਦੋ ਹਜ਼ਾਰ ਸੱਤ ਅੱਠ ਦੇ ਅੰਦਰ, ਉਦੋਂ ਅਗਰ ਕਿਸੇ ਦੇਸ਼ ਦੀ ਇਕਨੋਮੀ ਬਚੀ ਸੀਗੀ, ਸਬ ਪ੍ਰਾਈਮ ਜਿਹੜਾ ਮੈਲਟ ਡਾਊਨ ਹੋਇਆ ਸੀ, ਜਿਹੜੇ ਸਾਰੇ ਲੋਕ ਆਪਾਂ ਜਾਣਦੇ ਆ, ਜਦੋਂ ਸਾਰੀ ਦੀ ਸਾਰੀ ਇਕਨੋਮੀ ਵਰਲਡ ਦੀ, ਈਵਨ ਅਮਰੀਕਾ ਦੇ ਵਿੱਚ ਰਿਸੈਸ਼ਨ ਆ ਗਿਆ ਸੀਗਾ, ਉਦੋਂ ਅਗਰ ਕਿਸੇ ਮੁਲਕ ਦੀ ਇਕਨੋਮੀ ਖੜੀ ਸੀ ਆਪਣੇ ਪੈਰਾਂ ਤੇ, ਉਹ ਡਾਕਟਰ ਮਨਮੋਹਨ Singh ਦੀ ਰਹਿਨਮਾਈ ਦੇ ਵਿੱਚ ਹਿੰਦੁਸਤਾਨ ਨੇ ਪ੍ਰੋਗਰੈਸ ਕੀਤੀ ਸੀ। ਅੱਜ ਡਾਕਟਰ ਮਨਮੋਹਨ Singh ਦੇ ਉੱਤੇ ਇਸ ਕਿਸਮ ਦੀ ਛੀਂਟਾਕਸ਼ੀ ਕਰਨੀ, ਮੈਂ ਸਮਝਦਾ ਜਿੱਥੇ ਬੀਜੇਪੀ ਤੇ ਆਰਐਸਐਸ ਦੀ ਘਟੀਆ ਸੋਚ ਤੇ ਮਿਨੋਰਟੀ ਦੇ ਖਿਲਾਫ ਉਹਨਾਂ ਦਾ ਐਟੀਟਿਊਡ ਦਿਖਾਉਂਦਾ ਹੈ, ਉਹਦੇ ਨਾਲ ਨਾਲ ਆ ਜਿਹੜੇ ਸਾਡੇ ਵਾਲੇ ਇੱਥੇ ਜਿਹੜੇ ਲੀਡਰ ਬਣੇ ਫਿਰਦੇ ਐ, ਕੌਮ ਦਾ ਜਿਨ੍ਹਾਂ ਨੇ ਠੇਕਾ ਲੈ ਰੱਖਿਆ, ਉਹਨਾਂ ਦੀ ਵੀ ਸੱਚਾਈ ਲੋਕਾਂ ਦੇ ਸਾਹਮਣੇ ਆ ਗਈ ਤੇ ਅਸੀਂ ਡਟ ਕੇ ਇਸ ਗੱਲ ਦਾ ਵਿਰੋਧ ਕਰਦੇ ਹਾਂ। ਆ ਜੋ ਕੁਝ ਹੋ ਰਿਹਾ ਬਹੁਤ ਹੀ it is in very bad taste and it will not be tolerated, at least by the Punjab people. People of Punjab will not tolerate and will not support any such move.
ਉਧਰ ਸੂਬੇ ਭਰ ਵਿੱਚ ਪੰਚਾਇਤੀ ਚੋਣਾਂ ਲਈ ਤਿਆਰੀਆਂ ਮੁਕੰਮਲ ਕਰਨ ਦਾ ਦਾਅਵਾ ਕੀਤਾ ਗਿਆ ਹੈ। ਸੂਬੇ ਭਰ ਵਿੱਚ ਐਤਵਾਰ ਦੇ ਦਿਨ ਪੰਚਾਇਤੀ ਚੋਣਾਂ ਹੋਣੀਆਂ ਨੇ ਅਤੇ ਦੇਰ ਸ਼ਾਮ ਹੀ ਨਤੀਜੇ ਨਿਕਲਣਗੇ। ਹਾਲਾਂਕਿ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਪਹਿਲਾਂ ਹੀ ਕਹਿ ਚੁੱਕਿਆ ਹੈ ਕਿ ਕਾਂਗਰਸ ਨੇ ਇਹਨਾਂ ਚੋਣਾਂ ਦੇ ਵਿੱਚ ਜ਼ਬਰਦਸਤ ਧੱਕਾ ਕਰਨਾ ਹੈ, ਪਰ ਕਾਂਗਰਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਧੱਕਾ ਅਕਾਲੀ ਦਲ ਦੇ ਰਾਜ ਵਿੱਚ ਹੋਇਆ ਸੀ, ਹੁਣ ਨਿਰਪੱਖਤਾ ਦੇ ਨਾਲ ਵੋਟਾਂ ਪੈਣਗੀਆਂ। ਸੋ ਪੰਚਾਇਤ ਚੋਣਾਂ ਦੀਆਂ ਤਿਆਰੀਆਂ ਅੰਮ੍ਰਿਤਸਰ ਦੇ ਵਿੱਚ ਵੀ ਮੁਕੰਮਲ ਨੇ ਅਤੇ ਚੋਣ ਕਮਿਸ਼ਨ ਵੋਟਾਂ ਲਈ ਪੂਰੀ ਤਰ੍ਹਾਂ ਤਿਆਰ ਨੇ। ਇਸੇ ਤਰ੍ਹਾਂ ਜਲੰਧਰ ਵਿੱਚ ਵੀ ਪੰਚਾਇਤਾਂ ਦੀਆਂ ਚੋਣਾਂ ਦੇ ਲਈ ਪ੍ਰਬੰਧ ਮੁਕੰਮਲ ਕਰ ਰਹੇ ਨੇ। ਜਲੰਧਰ ਦੇ ਡਿਪਟੀ ਕਮਿਸ਼ਨਰ ਕਮ ਚੋਣ ਅਧਿਕਾਰੀ ਵਰਿੰਦਰ ਕੁਮਾਰ ਸ਼ਰਮਾ ਦੇ ਮੁਤਾਬਕ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾਏਗੀ ਅਤੇ ਵੱਡੀ ਗਿਣਤੀ ਵਿੱਚ ਮੁਲਾਜ਼ਮਾਂ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਕਾਬਲੇ ਜ਼ਿਕਰ ਹੈ, ਸੂਬੇ ਭਰ ਵਿੱਚ ਅਧਿਆਪਕਾਂ ਅਤੇ ਵੱਖ-ਵੱਖ ਸਰਕਾਰੀ ਮਹਿਕਮਿਆਂ ਦੇ ਮੁਲਾਜ਼ਮਾਂ ਨੂੰ ਵੀ ਪੰਚਾਇਤੀ ਚੋਣਾਂ ਵਿੱਚ ਤਾਇਨਾਤ ਕੀਤਾ ਗਿਆ ਹੈ। ਉਧਰ ਮਾਲਵੇ ਦੇ ਗੜ੍ਹ ਬਰਨਾਲਾ ਵਿੱਚ ਵੀ ਪੰਚਾਇਤੀ ਚੋਣਾਂ ਦੀਆਂ ਤਿਆਰੀਆਂ ਮੁਕੰਮਲ ਨੇ। ਇਸੇ ਤਰ੍ਹਾਂ ਮੋਗਾ, ਮਾਨਸਾ, ਬਠਿੰਡਾ, ਅੰਮ੍ਰਿਤਸਰ, ਫਿਰੋਜ਼ਪੁਰ ਵਿੱਚ ਵੀ ਚੋਣ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਬਰਨਾਲਾ ਦੇ ਚੋਣ ਅਫਸਰ ਦੇ ਮੁਤਾਬਕ ਸੁਰੱਖਿਆ ਦੇ ਸਖਤ ਇੰਤਜ਼ਾਮ ਕੀਤੇ ਗਏ ਨੇ।
ਕੱਲ੍ਹ ਤੀਹ ਦਸੰਬਰ ਵਾਲੇ ਦਿਨ ਜਲੰਧਰ ਜ਼ਿਲ੍ਹੇ ਦੀਆਂ ਅੱਠ ਸੌ ਬਿਆਸੀ ਪੰਚਾਇਤਾਂ ਲਈ ਚੋਣ ਹੋਣੀ ਆ। ਇਹਨਾਂ ਦੇ ਵਿੱਚੋਂ ਦੋ ਸੌ ਤਿੰਨ ਪੰਚਾਇਤਾਂ ਦੇ ਵਿੱਚ ਪਹਿਲਾਂ ਹੀ ਸਰਬਸੰਮਤੀ ਹੋ ਗਈ ਸੀ। ਇਸ ਹਿਸਾਬ ਨਾਲ ਛੇ ਸੌ ਉਨਾਨਵੇਂ ਜਿਹੜੀਆਂ ਪੰਚਾਇਤਾਂ ਨੇ, ਉਹਨਾਂ ਦੀ ਕੱਲ੍ਹ ਚੋਣ ਹੋਣੀ ਹੈ। ਇਹਦੇ ਲਈ ਇੱਕ ਹਜ਼ਾਰ ਪੋਲਿੰਗ ਬੂਥ ਸੈਟਅਪ ਕੀਤੇ ਗਏ ਨੇ। ਇਸ ਦੇ ਲਈ ਜਿਹੜੇ ਹੈਗੇ ਆ ਛੇ ਹਜ਼ਾਰ ਦੇ ਕਰੀਬ ਸਿਵਲ ਦੇ ਮੁਲਾਜ਼ਮ ਔਰ ਪੰਤਾਲੀ ਸੌ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਸੁਰੱਖਿਆ ਦੇ ਲਈ ਡਿਊਟੀ ਤੇ ਲਗਾਏ ਗਏ ਨੇ। ਇਹਨਾਂ ਪੋਲਿੰਗ ਬੂਥਾਂ ਦੇ ਉੱਪਰ ਸੁਰੱਖਿਆ ਦਾ ਪੂਰਾ ਇੰਤਜ਼ਾਮ ਕੀਤਾ ਗਿਆ। ਟੋਟਲ ਇਕਾਨਵੇਂ ਰਿਟਰਨਿੰਗ ਆਫੀਸਰ ਨੇ ਜਿਨ੍ਹਾਂ ਰਾਹੀਂ ਇਹਨੂੰ ਕੰਟਰੋਲ ਕੀਤਾ ਜਾ ਰਿਹਾ। ਉਹਨਾਂ ਦੇ ਨਾਲ ਇਕਾਨਵੇਂ ਜਿਹੜੇ ਹੈਗੇ ਆ ਅਸਿਸਟੈਂਟ ਰਿਟਰਨਿੰਗ ਆਫੀਸਰ ਨੇ, ਕੁੱਲ ਇੱਕ ਸੌ ਬਿਆਸੀ ਹੋ ਗਏ।
ਪੰਜੇ ਐਸਡੀਐਮਸ ਜਿਹੜੇ ਹੈਗੇ ਨੇ, ਉਹ ਨੋਡਲ ਆਫੀਸਰ ਹਰ ਸਬ ਡਿਵੀਜ਼ਨ ਦੇ ਲਈ ਲਗਾਏ ਗਏ ਨੇ। ਇਹ ਚੋਣਾਂ ਵੀ ਜਿਹੜੀਆਂ ਹੈਗੀਆਂ, ਇਹਨਾਂ ਦੇ ਲਈ ਸੁਰੱਖਿਆ ਦੇ ਇੰਤਜ਼ਾਮਾਤ ਪੂਰੇ ਨੇ ਔਰ ਪੂਰੇ ਪੁਰ ਅਮਨ ਤਰੀਕੇ ਨਾਲ ਇਹ ਚੋਣਾਂ ਕਰਾਈਆਂ ਜਾਣਗੀਆਂ। ਕਿਸੇ ਸ਼ਰਾਰਤੀ ਅਨਸਰ ਨੂੰ ਜਿਹੜਾ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣ ਦਿੱਤਾ ਜਾਵੇਗਾ ਔਰ ਜਿਹੜੇ ਸਿਵਲ ਤੇ ਪੁਲਿਸ ਦੇ ਮੁਲਾਜ਼ਮ ਨੇ, ਬੜੀ ਮਿਹਨਤ ਨਾਲ, ਬੜੀ ਤਨਦੇਹੀ ਨਾਲ ਆਪਦੀ ਡਿਊਟੀ ਕਰ ਰਹੇ ਨੇ। ਇੰਨੀ ਠੰਡ ਅਤੇ ਕੋਲਡ ਮੌਸਮ ਹੋਣ ਦੇ ਬਾਵਜੂਦ ਮੈਂ ਉਹਨਾਂ ਨੂੰ ਬਹੁਤ ਸ਼ਾਬਾਸ਼ੀ ਦਿੰਦਾ। ਉਹਨਾਂ ਦੀ ਮਿਹਨਤ ਸਦਕਾ ਹੀ ਹੈ ਕਿ ਕੱਲ੍ਹ ਜਿਹੜੇ ਹੈਗੇ ਆ ਸਾਡੇ ਅੱਠ ਲੱਖ ਦੇ ਕਰੀਬ ਜਿਹੜੇ ਸੂਝਵਾਨ ਵੋਟਰ ਹੈਗੇ ਆ, ਆਪਦੇ ਵੋਟ ਦਾ ਜਿਹੜਾ ਅਧਿਕਾਰ ਹੈਗਾ ਉਹਦੀ ਵਰਤੋਂ ਕਰ ਪਾਉਣਗੇ।
ਓਵਰਆਲ ਜੀ, we have two fifty-three polling booth. There are some sensitive, hyper sensitive. ਉਹ ਡਿਟੇਲ ਅਸੀਂ ਆਲਰੇਡੀ ਪੁਲਿਸ ਦੇ ਨਾਲ ਤੇ ਆਪਣੇ ਸੀਨੀਅਰਸ ਨਾਲ ਡਿਟੇਲ ਡਿਸਕਸ ਕਰ ਚੁੱਕੇ ਹਾਂ ਕਿ ਉੱਥੇ ਐਕਸਟਰਾ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਫੋਰਸ ਦਾ ਜੀ ਪੁਲਿਸ ਨਾਲ ਪੂਰਾ ਰਾਬਤਾ ਕਾਇਮ ਕਰਕੇ ਜਿੰਨੇ ਵੀ ਨੋਰਮਸ ਦੇ ਮੁਤਾਬਕ ਫੋਰਸ ਅਸੀਂ ਲਾ ਸਕਦੇ ਉਹਨੇ ਸਾਰਿਆਂ ਤੇ ਲਾਈ ਹੋਈ ਹੈ ਜੀ।
ਇੱਕ ਸਰ, ਇੱਕ ਵਿਅਕਤੀ ਵੱਲੋਂ ਰ- ਦਿੱਤਾ ਗਿਆ ਪੇਪਰ ਦਿੱਤਾ ਗਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਉਹਨਾਂ ਨੂੰ ਕਾਫੀ ਜਾਨ ਮਾਲ ਦੀ ਵੀ ਖਤਰਾ ਆ ਔਰ ਲਾਸਟ ਟਾਈਮ ਤੇ ਜਿਹੜਾ ਸੀਗਾ ਵੇਰਕੇ ਤੇ ਗਨ ਪੁਆਇੰਟ ਵੀ ਰੱਖਿਆ ਗਿਆ ਸੀਗਾ, ਉਹਦੇ ਬਾਰੇ ਕੋਈ ਗੱਲਬਾਤ ਹੋਈ ਹੈ ਜੀ?
ਇਹਨਾਂ ਦਾ ਜੀ ਅਸੀਂ ਪੁਲਿਸ ਨਾਲ ਇਨਫੋਰਮੇਸ਼ਨ ਸਾਂਝੀ ਕਰ ਲਿੱਤੀ ਗਈ ਹੈ। ਅਸੀਂ ਉਸ ਸਭ ਨੂੰ ਇਹੀ ਉਮੀਦ ਤੇ ਅਪੀਲ ਕਰਦੇ ਹਾਂ ਕਿ ਇਲੈਕਸ਼ਨ ਨੂੰ ਜਿੰਨਾ ਹੋ ਸਕੇ ਸ਼ਾਂਤੀਪੂਰਨ ਤਰੀਕੇ ਨਾਲ ਨਿਭਾਇਆ ਜਾਵੇ।
ਜ਼ਿਲ੍ਹਾ ਬਰਨਾਲਾ ਦੇ ਵਿੱਚ ਕੁੱਲ ਦੋ ਸੌ ਤੇਰਾਂ ਪੋਲਿੰਗ ਸਟੇਸ਼ਨ ਹਨ ਅਤੇ ਉਹਨਾਂ ਵਿੱਚ ਲਗਭਗ ਪੰਜਾਹ ਦੇ ਕਰੀਬ ਜਿਹੜੇ ਸੈਂਸਿਟਿਵ ਪੋਲਿੰਗ ਸਟੇਸ਼ਨ ਹਨ, ਉਹਨਾਂ 'ਤੇ ਇੱਕ ਤਾਂ ਵੱਧ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ ਅਤੇ ਇਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਜ਼ ਦਾ ਵੀ ਅਰੇਂਜਮੈਂਟ ਕੀਤਾ ਗਿਆ ਹੈਗਾ। ਕੁੱਲ ਮਿਲਾ ਕੇ ਪੋਲਿੰਗ ਸਟੇਸ਼ਨਾਂ ਦੇ ਉੱਤੇ ਪੂਰੇ ਜ਼ਿਲ੍ਹੇ ਦੇ ਵਿੱਚ ਲਗਭਗ ਸਾਢੇ ਅੱਠ ਸੌ ਬੰਦਾ ਤਾਇਨਾਤ ਕੀਤਾ ਗਿਆ ਹੈ।
ਉਧਰ ਸੂਬੇ ਦੀ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਦੇ ਲਈ ਇੱਕ ਸਲਾਹਕਾਰੀ ਬੋਰਡ ਬਣਾਇਆ ਜਾਏਗਾ। ਅਸਲ ਦੇ ਵਿੱਚ ਸਰਕਾਰ ਚਾਹੁੰਦੀ ਹੈ ਕਿ ਨਸ਼ੇ ਦੇ ਸੰਭਾਵਿਤ ਤਸਕਰਾਂ ਨੂੰ ਵੀ ਨਜ਼ਰਬੰਦ ਕੀਤਾ ਜਾ ਸਕੇ ਤੇ ਉਹਨਾਂ ਨੂੰ ਲਗਭਗ ਇੱਕ ਸਾਲ ਲਈ ਨਜ਼ਰਬੰਦ ਰੱਖਿਆ ਜਾ ਸਕੇ। ਸੋ ਇਸ ਦੇ ਲਈ ਇੱਕ ਸਲਾਹਕਾਰੀ ਬੋਰਡ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। ਡਰੱਗ ਡਿਵੀਜ਼ਨ ਦੇ ਅਧੀਨ ਸਿਹਤ ਮਹਿਕਮਾ ਇਸ ਸਲਾਹਕਾਰੀ ਬੋਰਡ ਦੇ ਨਾਲ ਸੰਬੰਧਿਤ ਰਹੇਗਾ ਅਤੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਤਾਲਮੇਲ ਬਣਾਇਆ ਜਾਏਗਾ। ਜਲੰਧਰ ਦੇ ਪ੍ਰਸਿੱਧ ਹਰਬੱਲਭ ਸੰਗੀਤ ਸੰਮੇਲਨ ਦਾ ਆਗਾਜ਼ ਹੋ ਗਿਆ ਹੈ। ਦੁਨੀਆ ਭਰ ਦੇ ਵਿੱਚ ਹਰਬੱਲਭ ਸੰਗੀਤ ਸੰਮੇਲਨ ਦੀ ਮਾਨਤਾ ਹੈ ਔਰ ਇੱਕ ਸੌ ਤਰਤਾਲੀਵਾਂ ਹਰਬੱਲਭ ਸੰਗੀਤ ਸੰਮੇਲਨ ਸ਼ੁਰੂ ਹੋਇਆ, ਜਿਸ ਵਿੱਚ ਦੇਸ਼ ਭਰ ਦੇ ਮੰਨੇ ਪ੍ਰਮੰਨੇ ਸੰਗੀਤਕਾਰ ਹਿੱਸਾ ਲੈਣਗੇ। ਸ਼੍ਰੀ ਦੇਵੀ ਤਲਾਬ ਮੰਦਿਰ ਤੋਂ ਇਹ ਸੰਗੀਤ ਸੰਮੇਲਨ ਸ਼ੁਰੂ ਹੁੰਦਾ ਹੈ, ਜਿਹੜਾ ਕਿ ਪੂਰੀ ਦੁਨੀਆ ਵਿੱਚ ਸਰਾਹਿਆ ਜਾਂਦਾ ਹੈ।
ਵੱਲਭ ਸੰਗੀਤ ਸੰਮੇਲਨ ਦੇ ਇੱਕ ਸੌ ਤਰਤਾਲੀਵੇਂ ਵਰ੍ਹੇ 'ਚ ਪ੍ਰਵੇਸ਼ ਕਰ ਗਿਆ ਔਰ ਬੜੀ ਮਾਣ ਵਾਲੀ ਗੱਲ ਆ ਕਿ ਇੱਕ ਜਿਹੜੀ ਧਾਰਾ, ਇੱਕ ਸੰਸਕ੍ਰਿਤੀ, ਇੱਕ ਗਾਇਕੀ, ਇੱਕ ਸੱਭਿਆਚਾਰ ਦਾ ਰਥ ਜਿਹੜਾ ਆ, ਉਹ ਅੱਗੇ ਚੱਲਦਾ ਚੱਲਦਾ ਅਠਾਰਾਂ ਸੌ ਪਝੱਤਰ ਤੋਂ ਚੱਲ ਕੇ ਦੋ ਹਜ਼ਾਰ ਅਠਾਰਾਂ 'ਚ ਪਹੁੰਚ ਗਿਆ ਔਰ ਬਹੁਤ ਵੱਡੇ ਵੱਡੇ ਫਨਕਾਰ ਇਸ ਪਵਿੱਤਰ ਮੰਚ ਤੇ ਆਏ ਨੇ। ਅੱਜ ਉਹਨਾਂ ਨੇ ਆਪਣੀ ਗਾਇਕੀ ਦੀ ਬਹੁਤ ਆਲਾ ਪੇਸ਼ਕਾਰੀ ਕੀਤੀ ਹੈ ਔਰ ਜਿਹਦੇ ਵਿੱਚ ਸਭ ਤੋਂ ਪਹਿਲਾਂ ਸ਼ਹਿਨਾਈ, ਉਸ ਤੋਂ ਬਾਅਦ ਧਰੁਪਦ ਗਾਇਕੀ, ਫਿਰ ਫਲੂਟ ਹੋਏਗੀ ਔਰ ਉਸ ਤੋਂ ਬਾਅਦ ਪੰਡਤ ਰਾਜਨ ਸਾਜਨ ਮਿਸ਼ਰਾ ਦੀ ਗਾਇਕੀ ਹੋਏਗੀ। ਔਰ ਜਿਸ ਤਰ੍ਹਾਂ ਨਾਲ ਲੋਕਾਂ ਦਾ ਉਤਸ਼ਾਹ ਅਸੀਂ ਦੇਖ ਰਹੇ ਹਾਂ, ਜਿਸ ਤਰ੍ਹਾਂ ਨਾਲ ਲੋਕ ਇਹਦੇ 'ਚ ਆਉਣ ਲਈ ਚਾਅ ਵਿਖਾ ਰਹੇ ਆ, ਉਹ ਬਹੁਤ ਇੱਕ ਖੁਸ਼ੀ ਵਾਲੀ ਸਾਡੇ ਲਈ ਇੱਕ ਗੱਲ ਆ ਕਿ ਲੋਕ, ਸਾਡੇ ਭਾਰਤ ਦੇ ਲੋਕ ਭਾਰਤੀ ਸ਼ਾਸਤਰੀ ਸੰਗੀਤ ਨੂੰ ਇਸ ਤਰ੍ਹਾਂ ਪਿਆਰ ਕਰਦੇ ਆ, ਇਸ ਤਰ੍ਹਾਂ ਅਪਣਾ ਰਹੇ ਨੇ ਔਰ ਜਿਸ ਤਰ੍ਹਾਂ ਬੱਚੇ ਇਹਦੇ 'ਚ ਪਾਰਟੀਸਪੇਟ ਕਰ ਰਹੇ ਆ, ਸੋ ਸਾਡੇ ਲਈ ਬਹੁਤ ਆਸ਼ਾ ਵਾਲੀ ਗੱਲ ਆ ਕਿ ਅਸੀਂ ਸੋਚਦੇ ਹਾਂ ਕਿ ਕਲਾਸੀਕਲ ਸੰਗੀਤ ਹੌਲੀ ਹੌਲੀ ਸੁਸਾਇਟੀ ਚੋਂ ਬਾਹਰ ਜਾ ਰਿਹਾ, ਪਰ ਇਹਨਾਂ ਬੱਚਿਆਂ ਨੂੰ ਵੇਖ ਕੇ, ਇਹਨਾਂ ਲੋਕਾਂ ਨੂੰ ਵੇਖ ਕੇ, ਇਹਨਾਂ ਫਨਕਾਰਾਂ ਨੂੰ ਵੇਖ ਕੇ ਲੱਗਦਾ ਕਿ ਆਉਣ ਵਾਲੇ ਹਜ਼ਾਰਾਂ ਸਾਲਾਂ ਤੱਕ ਵੀ ਜਿਹੜਾ ਭਾਰਤੀ ਸ਼ਾਸਤਰੀ ਸੰਗੀਤ ਆ, ਉਹ ਭਾਰਤ ਦੀ ਵਿਰਾਸਤ ਚੋਂ ਕਿਧਰੇ ਨਹੀਂ ਜਾ ਸਕਦਾ।
ਜਿਹੜਾ ਇੰਨਾ ਪੁਰਾਣਾ ਕਲਾਸੀਕਲ ਮਿਊਜ਼ਿਕ ਦਾ ਫੈਸਟੀਵਲ ਹੈ, ਦੇਸ਼ ਦੇ ਸਭ ਤੋਂ ਪੁਰਾਣਾ ਫੈਸਟੀਵਲ ਹੈ classical. We are very very lucky. ਸ਼ਾਇਦ ਜਲੰਧਰ ਦੀ ਇਹ ਖੁਸ਼ਕਿਸਮਤੀ ਹੈ ਐਂਡ ਮੈਂ ਚਾਹੁੰਦੀ ਹਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਵੀ ਸਿੱਖਣ, ਸੁਣਨ ਔਰ ਆਪਣੇ ਜਿਹੜੇ ਕੀ ਕਹਾਂ, ਜਿਹੜਾ ਟ੍ਰੈਜਰ ਹੈ, ਜਿਹੜਾ ਖਜ਼ਾਨਾ ਹੈ, ਇਹਨੂੰ ਐਪਰੀਸ਼ੀਏਟ ਕਰਨ।
ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਅਗਲੇ ਦਿਨ ਕਰ ਸਕਦੇ ਨੇ Sukhpal Singh Khaira ਆਪਣੀ ਨਵੀਂ ਪਾਰਟੀ ਦਾ ਐਲਾਨ। Sukhpal Singh Khaira ਲੜ ਸਕਦੇ ਨੇ ਬਠਿੰਡਾ ਤੋਂ ਲੋਕ ਸਭਾ ਦੀ ਚੋਣ, ਬੀਬੀ ਹਰਸਿਮਰਤ ਕੌਰ Badal ਖਿਲਾਫ ਉਤਰ ਸਕਦੇ ਨੇ ਮੈਦਾਨ ਵਿੱਚ। ਵਰਕਰਾਂ ਦੀ ਮੰਗ ਤੇ ਕਰ ਸਕਦੇ ਨੇ Sukhpal Singh Khaira ਵੱਡਾ ਫੈਸਲਾ। Sukhpal Khaira ਤੋਂ ਇਲਾਵਾ ਡੈਮੋਕ੍ਰੈਟਿਕ ਅਲਾਇੰਸ ਦੇ ਸਾਥੀ ਸਿਮਰਜੀਤ Singh Bains ਵੀ ਲੜ ਸਕਦੇ ਨੇ ਸਨਅਤੀ ਕੇਂਦਰ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ। ਡਾਕਟਰ ਧਰਮਵੀਰ ਗਾਂਧੀ ਦਾ ਵੀ ਪਟਿਆਲੇ ਤੋਂ ਚੋਣ ਲੜਨਾ ਮੰਨਿਆ ਜਾ ਰਿਹਾ ਤੈਅ। ਆਮ ਆਦਮੀ ਪਾਰਟੀ ਡਾਕਟਰ ਧਰਮਵੀਰ ਗਾਂਧੀ ਅਤੇ Sukhpal Khaira ਸਣੇ ਲਗਭਗ Punjab ਦੀਆਂ ਸਾਰੀਆਂ ਸੀਟਾਂ ਤੇ ਉਤਾਰੇ ਜਾ ਸਕਦੇ ਨੇ ਉਮੀਦਵਾਰ। ਸਾਬਕਾ ਕੈਬਨਿਟ ਮੰਤਰੀ ਅਤੇ ਅਕਾਲੀ ਦਲ ਦੇ ਬੁਲਾਰੇ ਦਲਜੀਤ Singh ਚੀਮਾ ਤੋਂ ਕੋਟਕਪੂਰਾ ਬਹਿਬਲ ਗੋਲੀਕਾਂਡ ਨੂੰ ਲੈ ਕੇ ਐਸਆਈਟੀ ਨੇ ਫਰੀਦਕੋਟ ਵਿੱਚ ਕੀਤੀ ਪੁੱਛਗਿੱਛ। ਡੇਢ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਚੀਮਾ ਨੇ ਲਾਏ ਕਾਂਗਰਸ ਤੇ ਵੱਡੇ ਇਲਜ਼ਾਮ, ਕਿਹਾ ਕਾਂਗਰਸ ਕਰ ਰਹੀ ਹੈ ਅਕਾਲੀ ਦਲ ਨੂੰ ਬਦਨਾਮ। ਨਰਿੰਦਰ ਮੋਦੀ ਦੀ ਰੈਲੀ ਤੋਂ ਪਹਿਲਾਂ ਸ਼ਵੇਤ ਮਲਿਕ ਨੇ ਲਾਏ ਕਾਂਗਰਸ ਤੇ ਵੱਡੇ ਇਲਜ਼ਾਮ, ਕਿਹਾ ਕਾਂਗਰਸ ਸਰਕਾਰ ਦਵੇ ਆਪਣੇ ਦੋ ਸਾਲ ਦਾ ਰਿਪੋਰਟ ਕਾਰਡ। ਮੋਦੀ ਦੇ Punjab ਬਾਰੇ ਰਿਪੋਰਟ ਕਾਰਡ ਤੇ ਚੁੱਪ ਰਹੇ ਸ਼ਵੇਤ ਮਲਿਕ। ਮਲਿਕ ਦਾ ਦਾਅਵਾ ਕਾਂਗਰਸ ਆਪਣੇ ਵਾਅਦਿਆਂ ਤੋਂ ਮੁੱਕਰੀ।
ਸੁਨੀਲ ਜਾਖੜ ਨੇ ਅੰਮ੍ਰਿਤਸਰ ਵਿੱਚ ਕੀਤੀ ਪ੍ਰੈਸ ਕਾਨਫਰੰਸ, ਭਾਰਤੀ ਜਨਤਾ ਪਾਰਟੀ ਤੇ ਲਾਇਆ ਫਿਲਮ ਐਕਸੀਡੈਂਟਲ ਪ੍ਰਧਾਨ ਮੰਤਰੀ ਨਾਲ ਮਨਮੋਹਨ Singh ਦੀ ਛਵੀ ਖਰਾਬ ਕਰਨ ਦਾ ਇਲਜ਼ਾਮ। ਸੁਨੀਲ ਜਾਖੜ ਨੇ ਕਿਹਾ, ਡਾਕਟਰ ਮਨਮੋਹਨ Singh ਨੇ ਫਖਰੇ ਕੌਮ। ਉਹਨਾਂ ਕਿਹਾ, ਭਾਜਪਾ ਤੇ ਆਰਐਸਐਸ ਵਿਗਾੜ ਰਹੀ ਹੈ ਡਾਕਟਰ ਮਨਮੋਹਨ Singh ਦਾ ਅਕਸ। Punjab ਇਸ ਵੇਲੇ ਵਿੱਚ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫਿਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।